ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੋਂ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਸਵੇਰ ਦੇ ਸਵਾ ਪੰਜ ਹੋ ਗਏ। ਅੱਜ ਰੱਬ ਨੇ ਆਪਣੀ ਜਿਹੜੀ ਮਾਰਨਿੰਗ ਹੈ ਬਹੁਤ ਸੋਹਣੀ ਬਣਾਤੀ। ਪਹਿਲੀ ਵਾਰ ਇਸ ਜਦੋਂ ਦਾ ਆਹ ਨਾ ਗਰਮੀ ਦਾ ਮਹੀਨਾ ਚੜ੍ਹਿਆ ਰੱਬ ਨੇ, ਵੈਸੇ ਪਹਿਲਾਂ ਵੀ ਹੁੰਦੀ ਸੀ ਪਰ ਇਸੇ ਹਿਸਾਬ ਦੀ ਨਹੀਂ ਹੁੰਦੀ ਸੀ। ਪਹਿਲਾਂ ਕੀ ਹੁੰਦਾ ਸੀ, ਪੂਰੀ ਹਨੇਰੀ ਆਉਂਦੀ, ਰੇਤਾ ਆਉਂਦਾ ਪੂਰਾ, ਫਿਰ ਕਿਤੇ ਮੀਂਹ ਆਉਂਦਾ ਸੀ। ਅੱਜ ਪੂਰਾ ਬੱਦਲਵਾਈ ਹੋਈ ਪਈ, ਮੌਸਮ ਠੰਡਾ ਹੋ ਗਿਆ। ਦੋ ਦਿਨ ਹੋ ਗਏ ਬਹੁਤ ਗਰਮੀ ਸੀ। ਦੇਖੋ ਜੀ, ਕੋਈ ਕੋਈ ਕਣੀ ਡਿੱਗ ਰਹੀ ਹੈ ਤੇ ਪਹਿਲਾਂ ਕਣੀਆਂ ਖਾਸੀਆਂ ਆ ਗਈਆਂ ਸੀ, ਹੁਣ ਘੱਟ ਗਈਆਂ। ਚਲੋ ਹਵਾ ਚੱਲ ਪਈ, ਠੰਡੀ ਠੰਡ ਹੋ ਗਈ ਹੈ ਨਾ, ਬੱਦਲ ਪੂਰਾ ਹੋਇਆ ਹੈ। ਰੱਬ ਮੀਂਹ ਪਾ ਦੇ, ਇੱਕ ਦੋ ਦਿਨ ਹੋਰ ਨਿਕਲ ਜਾਣ ਗਰਮੀ ਦੇ ਆਈਆਂ। ਇੱਕ ਦਿਨ ਮੀਂਹ ਪਾ ਦਿਆ ਕਰੇ, ਦੋ ਦਿਨ ਨਿਕਲ ਜਾ ਕਰਨ। ਤੇ ਦੇਖੋ ਮੌਸਮ ਪੂਰਾ ਸੋਹਣਾ ਹੋ ਗਿਆ ਠੰਡ ਵਾਲਾ, ਬੱਦਲ ਨੇ ਜਿਹੜੇ ਪੂਰੇ ਹੋਏ ਪਏ ਨੇ। ਮੈਨੂੰ ਤਾਂ ਪਤਾ ਨਹੀਂ ਲੱਗਿਆ, ਅੰਦਰ ਮਾਮੇ ਨੇ ਮੰਜਾ ਕਰਿਆ, ਅੰਦਰ ਖੜਕਾ ਸੁਣਿਆ ਉਦੋਂ ਪਤਾ ਲੱਗਿਆ। ਮੱਝਾਂ ਨੂੰ ਕੱਖ ਆਪਾਂ ਪਾ ਤੇ ਚਾਹ ਮੈਂ ਹਜੇ ਪੀਣੀ ਹੈ, ਸਵਾ ਪੰਜ ਹੋ ਗਏ। ਥੋੜ੍ਹੀਆਂ ਥੋੜ੍ਹੀਆਂ ਬਰੀਕ ਬਰੀਕ ਭੂਰ ਜਿਹੀ ਪੈ ਰਹੀ ਹੈ, ਠੰਡੀ ਠੰਡੀ ਹਵਾ ਆਉਂਦੀ ਹੈ। ਮੈਂ ਬਾਹਰੇ ਬੈਠ ਕੇ ਚਾਹ ਪੀਂਦੀ ਹਾਂ। ਅੰਦਰ ਉਦੋਂ ਅੱਜ ਮਸਾਂ ਸੋਹਣੀ ਹਵਾ ਆਈ ਹੈ, ਲੈ ਲਈ ਬਸ ਮਰਨ ਵਾਲੀ। ਹਾਏ ਚੁੰਨੀ ਡੁੱਬ ਗਈ। ਦੇਖੋ ਜੀ ਇੰਨੀ ਸੋਹਣੀ ਹਵਾ, ਕਿੰਨਾ ਸੋਹਣਾ ਬੱਦਲ ਪੂਰਾ ਐਨ। ਮੈਂ ਵੀ ਸੋਚਿਆ, ਮਾਮਾ ਕਹਿੰਦਾ ਕਣੀਆਂ ਆ ਗਈਆਂ, ਮੈਂ ਕਿਹਾ ਪਹਿਲੀ ਵਾਰ ਇੰਨਾ ਹੋਇਆ, ਅੱਗੇ ਤਾਂ ਪਹਿਲਾਂ ਹਨੇਰੀ ਆਉਂਦੀ ਹੁੰਦੀ। ਕੱਲ੍ਹ ਮੈਨੂੰ ਆਏ ਸੀ ਰਾਤ ਜਦੋਂ ਸਾਡੀ ਲਾਈਟ ਚਲੀ ਗਈ, ਮੈਂ ਕਿਹਾ ਕਿਤੇ ਹਨੇਰੀ ਆ ਗਈ। ਤੇ ਤੁਸੀਂ ਵੀ ਦੱਸਿਓ ਜੀ ਤੁਹਾਡੇ ਮੌਸਮ ਕਿਵੇਂ, ਆਪਣਾ ਮੌਸਮ ਠੀਕ ਹੋ ਗਿਆ ਵਧੀਆ।
ਚਲੋ ਜੀ, ਮੀਂਹ ਹਨੇਰੀ ਦਾ ਕੰਮ ਨਿਬੜ ਗਿਆ ਸੀਗਾ ਆਪਣਾ। ਮੀਂਹ ਤਾਂ ਨਹੀਂ ਪਿਆ, ਬਸ ਥੋੜਾ ਥੋੜਾ ਮੌਸਮ ਜਿਹਾ ਠੰਡਾ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਆਪਾਂ ਸ਼ਾਮ ਦੇ ਵੱਜ ਗਏ ਜੀ ਸਾਢੇ ਛੇ। ਮੈਂ ਪਹਿਲਾਂ ਬਾਗੀ ਦਵਾਈ ਲੈਣ ਆਪਦੀ ਤੇ ਆਏ ਆ ਟਾਪਟਾ ਗਿੱਲਾ ਪਿਆ ਥੋੜਾ ਜਿਹਾ। ਹਸਪ੍ਰੀਤ ਨੂੰ ਸਾਡੇ ਕੋਲ ਲਿਫਾਫੇ ਮੈਨੂੰ ਪਤਾ ਸੀ ਵੀ ਜ਼ਿਆਦਾ ਹੋ ਜਾਣਗੇ, ਇਹ ਗਈ ਸੀ ਕਾਲਜ। ਕੁਛ ਕੁ ਮੈਂ ਇਹਨੂੰ ਫੜਾ ਕਹਿਤਾ, ਫੋਨ ਕਰਤਾ ਸੀ ਵੀ ਤੂੰ ਉੱਥੋਂ ਲੈ ਜੀ ਜਾ ਕੇ ਦੁਪੱਟੇ ਟਾਪਟੇ ਵਗੈਰਾ। ਕੁਛ ਕੇ ਚੱਕ ਲਈ ਚੁੰਨੀਆਂ ਤੇ ਟਾਪਟੇ ਹੋ ਗਏ ਹਨਾ। ਮੈਨੂੰ ਤਾਂ ਹੁਣ ਇਹਨਾਂ ਦਾ ਐਵੇਂ ਨਹੀਂ ਪਤਾ ਵੀ ਕਿਹੜੀਆਂ ਕਿਹਦੀਆਂ ਚੁੰਨੀਆਂ ਨੇ, ਕਿਹੜੀਆਂ ਕਿਹਦੀਆਂ ਨੇ, ਮੈਂ ਲਿਆ ਕੇ ਕੱਢੂੰਗੀ ਫਿਰ। ਤੇ ਕੁਛ ਆਪਣੇ ਕੋਲੇ ਸਟਿਚ ਹੋ ਕੇ ਸੂਟ ਆਏ ਨੇ ਤਿੰਨ ਲਿਫਾਫੇ, ਹਜੇ ਇੱਕ ਉੱਥੇ ਰਹਿ ਗਿਆ, ਚੱਕਿਆ ਨਹੀਂ ਗਿਆ। ਸਰਦਾਰ ਜੀ ਮੋਟਰਸਾਈਕਲ ਤੇ ਵੀ ਮੂਹਰੇ ਕਰਕੇ ਗਏ ਨੇ, ਮੈਂ ਆਉਂਦੀ ਹੋਈ ਇਹਨਾਂ ਨਾਲ ਹੀ ਆ ਗਈ। ਹੁਣ ਆਪਾਂ ਇਹਨਾਂ ਦੀ ਲੇਸ ਵਗੈਰਾ ਕੱਢਦੇ ਹਾਂ। ਤੇ ਚਲੋ ਜੀ, ਹਾਏ ਹਾਏ, ਮੈਂ ਤੁਹਾਨੂੰ ਲਿਫਾਫੇ ਦਿਖਾ ਦਾਂ ਕੀ ਬੁਰਾ ਹਾਲ ਹੋਇਆ ਪਿਆ। ਲਓ ਜੀ, ਇਹ ਆਪਣੇ ਸਟਿਚ ਹੋ ਕੇ ਆਏ ਨੇ ਸੂਟ। ਹੁਣ ਆਪਾਂ ਇਹਨਾਂ ਚੋਂ ਕੱਢ ਲਈਏ ਕਰਾਂ ਜਿਹੜੇ ਜਿਹੜੇ ਦੁਪੱਟਿਆਂ ਦੇ ਹਨਾ ਲੇਸਾਂ ਲਾਉਣੀਆਂ ਨੇ ਸੂਟਾਂ ਦੇ ਦੁਪੱਟੇ। ਕੁਛ ਕਟਾਈ ਹੋ ਕੇ ਆ ਗਏ, ਕੁਛ ਰਹਿੰਦੇ ਨੇ।
ਸਵੇਰੇ ਪਾਰਸਲ ਲਾ ਦਈਏ ਜਿਹੜੇ ਨਾਲ ਹੋ ਗਏ ਹਨਾ। ਅੱਛਾ ਹਾਂ, ਇਹਦਾ ਚਲੂਨ ਦਾ ਹੋ ਗਿਆ ਸਾਰਾ ਦਿਨ ਆਈ ਹਬੜਾ ਦਬੜੀ। ਹਲੋ ਜੀ, ਆਪਣੀਆਂ ਲੈਸਾਂ ਵੀ ਟੇਲਰ ਹੁਣ ਹਰ ਕੀ ਪਤਾ ਕੀ ਕਰਦੇ ਆ, ਜਦੋਂ ਤਾਂ ਸਾਡੇ ਕੋਲ ਘਰੇ ਹੁੰਦੀਆਂ ਨੇ ਜਿਹੜੀਆਂ, ਉਹ ਤਾਂ ਅਸੀਂ ਪੂਰੀਆਂ ਦੇ ਦਿੰਦੇ ਹਾਂ, ਨਹੀਂ ਫਿਰ ਉਹਨੂੰ ਕਹਿੰਦੇ ਆ ਵੀ ਜਿਹੜੀ ਤੂੰ ਸੂਟ ਤੇ ਲਾਏਗਾ ਉਹੀ ਸਾਨੂੰ ਦੁਪੱਟੇ ਦੇ ਨਾਲ ਦੀ ਲਈ। ਫਿਰ ਸੂਟ ਦੇ ਅੱਡ ਦੀ ਹੋ ਜਾਂਦੀ ਹੈ, ਦੁਪੱਟੇ ਦੇ ਅੱਡ ਦੀ ਹੋ ਜਾਂਦੀ ਹੈ। ਹੁਣ ਇਹ ਟ੍ਰੈਂਡ ਖਤਮ ਹੋ ਗਿਆ ਵੀ ਦੁਪੱਟੇ ਦੇ ਅੱਡ ਦੀ ਹੋਵੇ ਤੇ ਸੂਟ ਤੇ ਅੱਡ ਦੀ ਹੋਵੇ, ਹੁਣ ਨਾਲ ਨਾਲ ਦੀ ਚੀਜ਼ ਭਾਲਦੀਆਂ ਨੇ ਭੈਣਾਂ। ਲਓ ਜੀ, ਮੈਨੂੰ ਦੋ ਡੇਢ ਮਹੀਨੇ ਬਾਅਦ ਮੇਰੇ ਦੋ ਸੂਟ ਬਣ ਕੇ ਆਏ ਨੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਂਗੀ ਕੱਲ੍ਹ ਨੂੰ ਪਾ ਕੇ। ਇਹ ਬਲੈਕ ਮੇਰਾ ਕਾਟਨ ਦਾ ਸੂਟ ਹੈ, ਇਹ ਬਹੁਤ ਸੋਹਣਾ। ਮੇਰੇ ਕੋਲ ਕੋਈ ਵੀ ਬਲੈਕ ਸੂਟ ਨਹੀਂ ਤੇ ਉਹ ਇੱਕ ਸੀਗਾ ਬਰਬਰੀ ਦਾ, ਉਹ ਊਂ ਜੇ ਹੋ ਗਿਆ। ਇੱਕ ਇਹ ਮੇਰਾ ਪਿਓਰ ਜੋਰਜੱਟ ਦਾ ਸੂਟ ਦੇਖੋ, ਇਹਦੇ ਵਿੱਚ ਕਲਰ ਮਿਲ ਜਾਣਗੇ, ਮੈਂ ਤੁਹਾਨੂੰ ਦਿਖਾਉਂਗੀ। ਇਹਦੇ ਵਿੱਚ ਚਾਰ ਕਲਰ ਨੇ, ਪੰਜ ਕਲਰ ਸੀਗੇ, ਇੱਕ ਮੈਂ ਸਿਲਾਈ ਕਰ ਲਿਆ ਤੇ ਬਾਕੀ ਹੈਗੇ ਨੇ, ਆਪਾਂ ਜ਼ਰੂਰ ਦਿਖਾਵਾਂਗੇ ਭੈਣਾਂ ਨੂੰ। ਬਾਕੀ ਆਪਣੇ ਆਹ ਲਿਫਾਫੇ 'ਚ ਦੇਖਦੇ ਹਾਂ ਕੀ ਕੁਛ ਆ। ਇਹ ਸਾਰੇ ਦੁਪੱਟੇ ਡਾਈ ਕਰਾਉਣ ਵਾਲੇ ਰਹਿੰਦੇ ਨੇ, ਮੈਂ ਤਾਂ ਹੀ ਫੜ ਕੇ ਲਿਆਈ ਉਹ ਤੋਂ। ਫਿਰ ਇਹਨਾਂ ਦੇ ਆਪਾਂ ਦੁਪੱਟੇ ਡਾਈ ਕਰਾ ਦਾਂਗੇ ਕੱਲ੍ਹ ਨੂੰ। ਫਾਸਟ ਫਾਸਟ ਸਾਰੇ ਫਾਸਟ ਫਾਸਟ ਪਾਰਸਲ ਨੇ ਆਪਣੇ, ਕੁਛ ਉਧਰ ਨਾਲ ਹੁੰਦੇ ਲਾਈ ਜਾਂਦੇ ਆ। ਲਓ ਜੀ, ਲੈਸਾਂ ਵੀ ਆਪਣੇ ਨਾਲ ਹੀ ਆਉਂਦੀਆਂ ਨੇ ਟੇਲਰ ਕੋਲੋਂ। ਪਤਾ ਜੇ ਹੁਣ ਆਪਾਂ ਊਂ ਲਿਆ ਕੇ ਰੱਖ ਲੈਂਦੇ ਹਾਂ ਜੀ, ਮੈਨੂੰ ਤਾਂ ਉਹਨਾਂ ਦਾ ਕੋਈ ਹੁਣ ਬੈਨੀਫਿਟ ਲੱਗਦਾ ਨਹੀਂ, ਕਿਉਂ ਕਿਸੇ ਦੀ ਕਲਰ ਮਿਲਦੇ ਨੇ। ਜਿਹੜੇ ਤਾਂ ਆਪਾਂ ਸੂਟ ਨਹੀਂ ਸਿਲਾਈ ਕਰਾਉਣੇ ਉਹ ਤਾਂ ਚੱਲ ਮੰਨੀ ਗੱਲ ਹੈ ਨਾ ਵੀ ਆਪਾਂ ਸੂਟਾਂ ਦੇ ਵਿੱਚ ਭੈਣਾਂ ਨੂੰ ਜਿਹੜੀ ਬਚ ਜਾਂਦੀ ਹੈ ਦੁਪੱਟਿਆਂ ਦੇ, ਭੈਣਾਂ ਮੈਸੇਜ ਕਰ ਦਿਆ ਕਰੋ ਵੀ ਸਾਨੂੰ ਨਾਲ ਦੀ ਲੇਸ ਪਾ ਦਿਆ ਕਰੋ, ਸਾਡੇ ਦਿਮਾਗ 'ਚ ਨਹੀਂ ਰਹਿੰਦਾ, ਭੁੱਲ ਜਾਂਦੇ ਹਾਂ। ਆਹ ਲਓ ਸਾਰਿਆਂ ਦੀਆਂ ਲੈਸਾਂ ਨਾਲ। ਲਓ ਜੀ, ਹਜੇ ਵੀ ਸਿਲਕ ਪਸ਼ਮੀਨੇ ਦੇ ਸੂਟ ਰੈਡੀ ਹੋਈ ਜਾਂਦੇ ਨੇ ਆਪਣੇ ਕੋਲ। ਲਓ ਜੀ, ਕਿੰਨੇ ਸੋਹਣੇ ਕਲਰ ਨੇ। ਬਾਕੀ ਆਪਾਂ ਕਰਦੇ ਹਾਂ ਜੋ ਵੀ ਹੋਊਗਾ ਪ੍ਰੋਸੈਸ ਇਹਦਾ। ਆਹ ਲੈਸਾਂ ਇੱਧਰ ਪਾ ਦਈਏ, ਰੱਖ ਦਈਏ। ਮੈਂ ਇੱਥੇ ਚੇਂਜ ਕਰ ਦੇਣਾ ਗੱਦੇ ਤੇ। ਫਿਰ ਸ਼ਾਮ ਨੂੰ ਹੁਣ ਮੈਂ ਨਹਾ ਲਾਂ ਮਾੜਾ ਜਿਹਾ, ਰਿਲੈਕਸ ਹੋ ਜਾ, ਬੁਰਾ ਹਾਲ ਹੋਇਆ ਪਿਆ। ਸਵੇਰੇ ਤਾਂ ਠੰਡ ਤੀ, ਮੈਂ ਔਰਗੈਂਜਾ ਦਾ ਸੂਟ ਪਾ ਗਈ, ਹੁਣ ਮੈਨੂੰ ਅਕਲਕਾਨ ਹੋਈ ਪਈ ਆ ਮੈਂ। ਤੇ ਫਿਰ ਮੈਂ ਸੂਟਾਂ ਦਾ ਦੀ ਵੀਡੀਓ ਸ਼ੂਟ ਕਰਨੀ ਸੀ, ਹੁਣ ਮੈਂ ਮੈਂ ਕਿਹਾ ਮੈਥੋਂ ਹੋਣੀ ਨਹੀਂ ਹੈਗੀ। ਹੁਣ ਤਾਂ ਮੈਂ ਨਹਾ ਕੇ ਮਾੜਾ ਜਿਹਾ ਰਿਲੈਕਸ ਹੁੰਦੀ ਹਾਂ, ਬੁਰਾ ਹਾਲ ਹੋਇਆ ਪਿਆ। ਤੇ ਤੁਸੀਂ ਕਰੋ ਬਲੌਗ ਇੰਜੋਏ। ਮੇਰੀ ਭੈਣ ਰਾਜਵੀਰ ਕੌਰ ਟਾਹਲੀਆਂ ਮਾਨਸਾ ਜ਼ਿਲ੍ਹੇ 'ਚ ਹੀ ਹੈ। ਮੈਂ ਸਹੀ ਦੱਸਿਆ ਤੇ ਤੁਹਾਨੂੰ ਮੇਰੀਆਂ ਭੈਣਾਂ ਕਹਿੰਦੀਆਂ ਹਾਂ ਸਹੀ ਦੱਸਿਆ ਤੁਸੀਂ ਨੇ ਵੀ ਜ਼ਿਲ੍ਹਾ ਮਾਨਸਾ ਹੀ ਹੈ। ਤੇ ਬਾਕੀ ਜਿਹੜੀ ਵੀ ਮੇਰੀ ਭੈਣ ਨੇ ਮੈਨੂੰ ਅੱਜ ਮੈਥੋਂ ਬਲੌਗ ਦੇ ਵਿੱਚ ਅੱਜ ਮੈਥੋਂ ਬਲੌਗ ਦੇ ਵਿੱਚ ਨਾ ਕਮੈਂਟ ਨਹੀਂ ਪੜ੍ਹੇ ਗਏ ਜਿਹੜਾ ਮੈਂ ਰਾਤ ਬਲੌਗ ਪਾਇਆ ਸੀ। ਰਾਤ ਵੀ ਅਸੀਂ ਥੋੜ੍ਹਾ ਜਿਹਾ ਜਦੋਂ ਮੈਂ ਬਲੌਗ ਅਪਲੋਡ ਕੀਤਾ ਜੀ, ਲੇਟ ਹੋ ਗਏ, ਰੋਟੀ ਰੂਟੀ ਖਾਂਦੇ ਕਰਦੇ ਦਸ ਸਾਢੇ ਦਸ ਹੋ ਗਏ, ਉਦੋਂ ਮੈਂ ਸੌਂ ਗਈ। ਸਵੇਰੇ ਮੀਂਹ ਜਿਹਾ ਆ ਗਿਆ, ਉਦੋਂ ਕੰਮ ਕਰਦੇ ਫਿਰੀ ਗਏ। ਉਸ ਤੋਂ ਬਾਅਦ ਮੇਰੀ ਦਵਾਈ ਦੀ ਪਲੈਨਿੰਗ ਬਣ ਗਈ, ਮੇਰੀ ਦਵਾਈ ਲੈਣ ਵਗ ਗਈ ਸ਼ਾਮ। ਉਸ ਤੋਂ ਬਾਅਦ ਫਿਰ ਨਾ ਮੈਂ ਘਰੋਂ ਹੀ ਲੇਟ ਹੋ ਗਈ, ਦਸ ਸਾਢੇ ਦਸ ਹੋ ਗਏ ਹੈ ਨਾ, ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਜਾਂਦਾ। ਆਉਂਦੇ ਹੋਏ ਫਿਰ ਆਹ ਸੂਟ ਵੀ ਲੈਣੇ ਸੀ ਆਪਾਂ ਨੇ, ਦੁਪੱਟੇ ਵਗੈਰਾ ਵੀ ਫੜਨੇ, ਤੇ ਫਿਰ ਆਪਾਂ ਟੇਲਰ ਕੋਲੇ ਗਏ, ਹੌਲੀ ਹੌਲੀ ਟਾਈਮ ਲੱਗ ਜਾਂਦਾ। ਤਾਂ ਕਰਕੇ ਆਉਂਦਿਆਂ ਨੂੰ ਸਾਨੂੰ ਪੌਣੇ ਸੱਤ ਹੋ ਗਏ ਘਰੇ। ਹੁਣ ਮੈਂ ਨਹਾ ਲਾਂ, ਹਜੇ ਕੋਈ ਸਬਜ਼ੀ ਪਾਣੀ ਦਾ ਕੁਛ ਨਹੀਂ ਹੈਗਾ। ਮੈਨੂੰ ਲੱਗਦਾ ਮਾਮੇ ਨੇ ਥੋੜ੍ਹੀਆਂ ਜਿਹੀਆਂ ਭਿੰਡੀਆਂ ਖੇਤੋਂ ਲਿਆਈ ਤੀ ਸਰਦਾਰ ਜੀ, ਦਸ ਕੁ ਉਹਦੇ ਵਿੱਚ ਗੰਢ, ਉਹਦੇ ਵਿੱਚ ਪਿਆਜ਼ ਚੀਰ ਤੇ ਮੈਂ ਬਣਾਉਣੀ ਆ। ਹੁਣ ਪੰਗਾ ਕੀ ਪੈਂਦਾ, ਪਿੰਦਰ ਸਾਡਾ ਪਿਆਜ਼ਾਂ ਵਾਲੀ ਸਬਜ਼ੀ ਕੋਈ ਨਹੀਂ ਖਾਂਦਾ, ਇੱਦਾਂ ਕੁੱਟੇ ਹੋਏ ਮਸਾਲੇ ਦੀ ਖਾ ਲੈਂਦਾ। ਹੁਣ ਭਿੰਡੀਆਂ 'ਚ ਤਾਂ ਆਪਾਂ ਕੁੱਟ ਕੇ ਵੀ ਨਹੀਂ ਪਾ ਸਕਦੇ ਹੈ ਨਾ।
ਤੇ thank you ਭੈਣੇ, ਮੇਰੀ ਭੈਣ ਨੂੰ ਇੰਨਾ ਹੌਸਲਾ ਹੋਇਆ, ਉਹਨੇ ਮੈਨੂੰ ਕਮੈਂਟ ਕੀਤਾ WhatsApp ਤੇ ਵੀ ਮੈਂ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਤੁਹਾਡੀ ਵੀਡੀਓ ਸ਼ੇਅਰ ਕਰੀ, ਵੀ ਮੈਨੂੰ ਇੰਨਾ ਚਾਅ ਚੜ੍ਹਿਆ, ਮੈਂ ਬਾਰ-ਬਾਰ ਵੀਡੀਓ ਦੇਖੀ ਤੁਹਾਡੀ। Thank you ਦੀਦੀ, ਮੇਰੇ ਇੰਨੇ ਕੁ ਨਾਮ ਬੋਲਣ ਨਾਲ ਤੁਹਾਨੂੰ ਇੰਨੀ ਖੁਸ਼ੀ ਹੋਈ ਹੈ ਨਾ। ਮੈਨੂੰ ਅੱਜ ਬਹੁਤ ਖੁਸ਼ੀ ਹੈ ਵੀ ਮੇਰਾ ਮੇਰੇ ਨਾਲ ਇੰਨਾ ਮੇਰਾ ਪਿਆਰ ਕਰਨ ਵਾਲੇ ਮੇਰੇ ਵਿਊਵਰਸ ਜੁੜ ਗਏ ਜੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਹੈ ਨਾ ਵੀ ਮੈਂ ਜ਼ਿੰਦਗੀ 'ਚ ਇਸ ਕੰਮ ਇਸ ਤੱਕ ਵਗ ਜੂੰਗੀ, ਆਹ ਲੋਕਾਂ ਤੋਂ ਸੁਣਨ ਦਾ ਮੇਰਾ ਸੁਪਨਾ ਪੂਰਾ ਹੋਊਗਾ ਜਾਂ ਨਾ ਹੋਊਗਾ ਹੈ ਨਾ। ਵੀ ਚਲੋ ਪਰਮਾਤਮਾ ਬਹੁਤ ਵਧੀਆ, ਮੈਨੂੰ ਮੇਰੇ ਸੂਟਾਂ ਵਾਲੇ ਚੈਨਲ 'ਤੇ ਵੀ ਮੈਨੂੰ ਬਹੁਤ ਸੋਹਣੇ ਕਮੈਂਟ ਆਉਂਦੇ ਨੇ ਵੀ ਤੁਹਾਡੀ ਜਿਹੜੀ ਕਲੈਕਸ਼ਨ ਹੈ ਇੱਕ ਨੰਬਰ ਹੈ, ਪ੍ਰਿੰਟ ਨੇ ਜਿਹੜੇ ਉਹ ਵੀ ਇੱਕ ਨੰਬਰ ਹੈ। Thank you ਸਾਰਿਆਂ ਦਾ ਜੀ, ਧੰਨਵਾਦ। ਇੰਨੀ ਕੁ ਖੁਸ਼ੀ ਹੈ ਜੀ ਹੈ ਨਾ, ਮੇਰੀਆਂ ਭੈਣਾਂ ਦੇ ਇੱਦਾਂ ਕਮੈਂਟ ਆਉਂਦੇ ਨੇ ਜਦੋਂ ਸਾਨੂੰ, ਅਤੇ ਇੰਨਾ ਮੇਰੀਆਂ ਭੈਣਾਂ ਮੇਰਾ ਹੌਸਲਾ ਵਧਾਉਂਦੀਆਂ ਨੇ, ਬਹੁਤ ਜ਼ਿਆਦਾ ਮਨ ਖੁਸ਼ ਹੁੰਦਾ। ਚਲੋ ਜੀ, ਕੋਸ਼ਿਸ਼ ਕਰਾਂਗੇ ਵੀ ਅਸੀਂ ਸੋਹਣੇ ਸੋਹਣੇ ਤੁਹਾਡੇ ਲਈ ਸੂਟ, ਸੋਹਣੇ ਸੋਹਣੇ ਬਲੌਗ ਪਾਉਂਦੇ ਰਹੀਏ। ਤੁਸੀਂ ਇੱਦਾਂ ਹੀ ਸੋਹਣੇ ਸੋਹਣੇ ਸੂਟ ਨੇ ਜਿਹੜੇ ਆਪਣੇ ਬੁੱਕ ਕਰਦੇ ਰਹੋ ਅਤੇ ਬਲੌਗ ਦੇਖਦੇ ਰਹੋ। ਜਿਹੜੀਆਂ ਮੇਰੀਆਂ ਭੈਣਾਂ ਹੈ ਨਾ, ਜਿਨ੍ਹਾਂ ਨੂੰ ਖੁਸ਼ੀ ਮਿਲਦੀ ਹੈ ਨਾਮ ਬੋਲਣ 'ਤੇ, ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਆ ਕਰੋ ਜੀ, ਜਾਂ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ। ਮੈਂ ਹੁਣ ਪਤਾ ਹੁਣ ਮੇਰੇ ਦਿਮਾਗ 'ਚੋਂ ਨਿਕਲ ਜਾਂਦੀ ਹੈ। ਮੈਂ ਰੋਜ਼ ਦੀ ਰੋਜ਼ ਜਿਹੜੇ ਵੀ ਮੇਰੀ ਭੈਣ ਭਰਾ ਨੇ ਆਪਣੇ ਨਾਮ ਬੁਲਵਾਉਣਾ ਜੀ ਵੀਡੀਓ ਦੇ ਵਿੱਚ, ਤਾਂ ਮੈਂ ਕਾਪੀ 'ਤੇ ਨੋਟ ਕਰਕੇ ਜ਼ਰੂਰ ਤੁਹਾਡਾ ਬਲੌਗ ਦੇ ਵਿੱਚ ਨਾਮ ਬੋਲਿਆ ਕਰੂੰ। ਮੇਰੀ ਰਾਜਵੀਰ ਕੌਰ ਭੈਣ ਟਾਹਲੀਆਂ, ਇਹਨੇ ਮੈਨੂੰ ਬਹੁਤ ਵਧੀਆ ਹੌਸਲਾ ਦਿੱਤਾ ਵੀ ਹਾਂ, ਮੈਂ ਇਹਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਹਾਂ, ਮੈਂ ਹਰ ਇੱਕ ਦਾ ਨਾਮ ਬੋਲਿਆ ਕਰਾਂ ਅਤੇ ਹਰੇਕ ਨੂੰ ਇੰਨੀ ਖੁਸ਼ੀ ਹੋਵੇਗੀ ਨਾਮ ਬੋਲਣ 'ਤੇ, ਹੈ ਨਾ। ਅਤੇ ਚਲੋ ਜੀ, ਹੁਣ ਮੈਂ ਨਹਾ ਲਾਂ ਅਤੇ ਕੱਪੜੇ ਰਿਲੈਕਸ ਹੋ ਕਰ ਲਈਏ ਆਪਾਂ। ਔਰਗੈਂਜਾ ਦਾ ਸੂਟ ਹੈ, ਸਵੇਰੇ ਠੰਡ ਸੀਗੀ ਹੈ ਨਾ, ਹੁਣ ਕਾਟਨ ਦਾ, ਹੁਣ ਗਰਮੀ ਹੋ ਗਈ। ਅਤੇ ਅੱਜ ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਹੈ ਵੀ ਇੱਕ ਤਾਂ ਮੈਨੂੰ ਇਹ ਖੁਸ਼ੀ ਹੋ ਗਈ ਵੀ ਮੇਰੇ ਵਿਊਵਰਸ ਮੈਨੂੰ ਇੰਨਾ ਪਿਆਰ ਕਰਦੇ ਨੇ, ਉੱਤੋਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਕੰਮ ਵੀ ਬਹੁਤ ਸੋਹਣਾ ਚੱਲ ਪਿਆ। ਤੁਹਾਡੀ ਮੇਰੀਆਂ ਭੈਣਾਂ ਦੀ ਅਰਦਾਸ ਦੇ ਨਾਲ, ਮੇਰੀਆਂ ਭੈਣਾਂ ਬਹੁਤ ਅਰਦਾਸਾਂ ਕਰਦੀਆਂ ਨੇ ਕਮੈਂਟ ਦੇ ਵਿੱਚ ਵੀ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਮੈਂ ਜੋ ਵੀ ਮੇਰੀ ਭੈਣ ਮੈਨੂੰ ਮੇਰਾ ਭਰਾ ਕਮੈਂਟ ਕਰਦਾ ਹਮੇਸ਼ਾ ਪਰਮਾਤਮਾ ਉਹਨਾਂ ਦੇ ਸਿਰ 'ਤੇ ਵੀ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ। ਬਹੁਤ ਖੁਸ਼ੀ ਦੀ ਗੱਲ ਹੈ ਜੀ ਹੈ ਨਾ, ਜਦੋਂ ਆਪਾਂ ਨੂੰ ਕੋਈ ਇੱਦਾਂ ਦਾ ਹੌਸਲਾ ਮਿਲਦਾ, ਇੱਦਾਂ ਦੀ ਵਧੀਆ ਹੁੰਦਾ। ਅਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. ਅੱਜ ਅਸੀਂ ਇੰਨਾ ਕੁ ਜ਼ਿਆਦਾ ਮਨ ਖੁਸ਼ ਹੈ ਮੇਰਾ ਹੈ ਨਾ, ਬਹੁਤ ਖੁਸ਼ੀ ਹੋਈ। ਅਤੇ ਬਾਕੀ ਚਲੋ ਪਰਮਾਤਮਾ ਦੀ ਕਿਰਪਾ ਹੈ ਜੀ, ਬੰਦਾ ਕੋਈ ਨਹੀਂ ਹੈ ਨਾ ਐਂ ਕਰ ਸਕਦਾ ਵੀ ਮੈਂ ਐਂ ਕਰ ਲੂੰ, ਮੈਂ ਐਂ ਕਰ ਲੂੰ। ਆਪਾਂ ਨੂੰ ਹਰ ਟਾਈਮ ਪਰਮਾਤਮਾ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਜੀ। ਹਉਮੈ ਹੰਕਾਰ ਦੇ ਵਿੱਚ ਕਦੇ ਵੀ ਨਾ ਆਓ ਵੀ ਅਸੀਂ ਐਂ ਕਰ ਸਕਦੇ ਹਾਂ, ਅਸੀਂ ਕਰ ਲਾਂਗੇ ਜਾਂ ਨਹੀਂ। ਜੇ ਪਰਮਾਤਮਾ ਸਾਥ ਦੇਊਗਾ ਜੀ ਤਾਂ ਹੋਊਗਾ, ਬਿਨਾਂ ਵਾਹਿਗੁਰੂ ਤੋਂ ਕੁਛ ਨਹੀਂ ਹੋਣਾ। ਅਸਲ ਦੇ ਵਿੱਚ ਸੱਚੇ ਬੰਦੇ ਨਾਲ ਅੱਜ ਕੱਲ੍ਹ ਕਹਿੰਦੇ ਨੇ ਲੋਕ ਵੀ ਝੂਠ ਫਲਦਾ, ਕੋਈ ਫਲਦਾ ਨਹੀਂ ਜੀ, ਉਹਦਾ ਬਾਅਦ ਦੇ ਵਿੱਚ ਨਿਪਟਾਰਾ ਹੁੰਦਾ ਹੀ ਹੁੰਦਾ। ਕਿਸੇ ਦਾ ਟਾਈਮ ਪੈ ਕੇ ਹੋ ਜਾਂਦਾ, ਕਿਸੇ ਦਾ ਥੋੜ੍ਹਾ ਟਾਈਮ ਪੈ ਕੇ ਹੁੰਦਾ, ਕਿਸੇ ਦਾ ਬਹੁਤ ਥੋੜ੍ਹੇ ਹੀ ਟਾਈਮ ਪੈ ਕੇ ਹੋ ਜਾਂਦਾ ਹੋ ਜਾਂਦਾ ਜੀ। ਪਰ ਸੱਚ ਦੀ ਹਮੇਸ਼ਾ ਹੈ ਨਾ ਜਿੱਤ ਹੁੰਦੀ ਹੈ। ਅਤੇ ਆਪਾਂ ਜੋ ਵੀ ਕੰਮ ਕਰਦੇ ਹਾਂ ਵਾਹਿਗੁਰੂ ਦਾ ਆਸਰਾ ਲੈ ਕੇ ਕਰੀਏ, ਹਉਮੈ ਹੰਕਾਰ ਤੋਂ ਬਚ ਕੇ ਕਰੀਏ। ਕੁਛ ਨਹੀਂ ਜਾਂਦਾ ਜੀ ਨਾਲ, ਇੱਥੇ ਹੀ ਰਹਿ ਜਾਂਦਾ। ਜਿਹੜੇ ਆਪਣੇ ਚਾਰ ਭੈਣ ਭਰਾਵਾਂ ਦੀ ਹੱਸ ਦੰਦਾਂ ਦੀ ਪ੍ਰੀਤ ਹੈ, ਉਹੀ ਜਾਊਗੀ ਨਾਲ, ਹੈ ਨਾ। ਚਲੋ ਜੀ, ਬਹੁਤ ਮਨ ਖੁਸ਼ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।